ਨੇ ਭੁੱਲ ਭੁਲੇਖੇ ਵੀ ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿਤਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ punjab 'ਚ ਚੱਲੂਗੀ, ਪਟਾਕੇ ਵੇਖੋ ਕਿਵੇਂ ਪੈਂਦੇ ਫਿਰ। ਤੁਸੀਂ ਜੇ ਰਾਹ ਨਹੀਂ ਬਦਲ ਸਕਦੇ, ਅਸੀਂ ਵੀ ਨਹੀਂ ਬਦਲ ਸਕਦੇ।
ਚਰਨ ਘਾਟ ਵਾਲਾ ਆਊਗਾ ਉਹ ਵੀ ਮਾਰਨਾ ਅਸੀਂ, ਜੱਸੀ ਬਾਹਰ ਆਊਗਾ ਉਹ ਵੀ ਅਸੀਂ ਮਾਰਨਾ, ਖਿੜੇ ਮੱਥੇ ਮਾਰਾਂਗੇ, ਚੌਂਕ ਦੇ ਵਿੱਚ ਖੜਾ ਕੇ ਗੋਲੀਆਂ ਮਾਰਾਂਗੇ ਵੀ ਇਹਨਾਂ ਬੰਦਿਆਂ ਨੇ ਆਹ ਕੰਮ ਕੀਤੇ ਸੀ। ਵਿਕਣ ਵਾਲੇ ਬੰਦੇ ਕਦੇ ਇਦਾਂ ਦੀਆਂ ਸਟੇਟਮੈਂਟਾਂ ਨਹੀਂ ਦਿੰਦੇ।
ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ, ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਮੈਂ ਆਪਣੀ ਆਈਡੀ ਤੋਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਪਈ ਸੀਗੀ, ਜਿਹਦੇ ਕਰਕੇ ਕੱਲ੍ਹ ਦਾ ਮਾਮਲਾ ਜਿਹੜਾ ਉਹ ਜ਼ਿਆਦਾ ਭੜਕਿਆ ਪਿਆ। ਸੋ ਮੈਂ ਕੱਲ੍ਹ ਆਪਣੀ ਗੱਲ ਵੀ ਕਲੀਅਰ ਕੀਤੀ ਕਿ ਮੈਂ ਪ੍ਰਮੋਸ਼ਨ ਕਿਉਂ, ਕਦੋਂ ਤੇ ਕਿਵੇਂ ਸਟਾਰਟ ਕੀਤੀ ਹੈ ਜਾਂ ਮੈਂ ਕਿਉਂ ਕਰਦੀ ਪਈ ਹਾਂ। ਤੇ ਮੈਂ ਕੱਲ੍ਹ ਵੀ ਆਪਣੀ ਗਲਤੀ ਮੰਨੀ ਤੇ ਮੈਂ ਅੱਜ ਵੀ ਮਾਫੀ ਮੰਗਦੀ ਹਾਂ ਪੂਰੀ ਸਿੱਖ ਕੌਮ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮੈਂ ਮਾਫੀ ਮੰਗਦੀ ਹਾਂ ਕਿ ਉਹ ਮੇਰੀ ਗਲਤੀ ਸੀਗੀ। ਬਾਕੀ ਜੇ ਕਿਸੇ ਇਨਸਾਨ ਨੇ ਆਪਣੀ ਗਲਤੀ ਮੰਨ ਹੀ ਲਈ, ਮੈਂ ਕੱਲ੍ਹ ਵੀ ਮੰਨੀ ਸੀ, ਮੈਂ ਹੁਣ ਵੀ ਮੰਨਦੀ ਹਾਂ। ਬਾਕੀ ਜੇ ਕਿਸੇ ਇਨਸਾਨ ਨੇ ਆਪਣੀ ਗਲਤੀ ਮੰਨ ਹੀ ਲਈ ਤੇ ਪਿੱਛੇ ਕੀ ਰਹਿ ਗਿਆ? ਤੇ ਜੇ ਹੁਣ ਅਗਲਾ ਆ ਕੇ ਫਿਰ ਵੀ ਤੰਗ ਕਰੇ, ਕੋਈ ਆ ਕੇ ਟੌਰਚਰ ਕਰੇ, ਤੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੀ ਗੱਲ ਆ ਜਾਂ ਕੀ ਚੱਕਰ ਆ, ਠੀਕ ਆ, ਅਗਲਾ ਬੰਦਾ ਕੀ ਚਾਹੁੰਦਾ ਆ। ਤੇ ਬਾਕੀ ਇੱਕ ਗੱਲ ਹੋਰ ਕਿ ਦੁਨੀਆ 'ਚ ਕੋਈ ਵੀ ਵੱਡੇ ਤੋਂ ਵੱਡਾ ਇਨਸਾਨ ਆ ਕੇ ਇੱਕ ਵਾਰ ਸਾਹਮਣੇ ਕਹਿ ਦੇ ਕਿ ਨਾ, ਮੈਂ ਜ਼ਿੰਦਗੀ 'ਚ ਕਦੇ ਕੋਈ ਗਲਤੀ ਨਹੀਂ ਕੀਤੀ, ਠੀਕ ਹੈ, ਐਵੇਂ ਦਾ ਕੋਈ ਵੀ ਨਹੀਂ ਹੁੰਦਾ। ਹਰ ਇੱਕ ਇਨਸਾਨ ਕੋਲੋਂ ਗਲਤੀਆਂ ਹੁੰਦੀਆਂ ਆ, ਠੀਕ ਹੈ।
ਕੱਲ੍ਹ ਦਾ ਮੈਂ ਉਹ ਮੇ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ ਤਿੰਨ ਚਾਰ ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮੈਡਮ ਨੇ ਵਾਰਨਿੰਗ ਦਿੱਤੀ, ਉਹ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। ਤਿੰਨ ਚਾਰ ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ ਫਾਈਵ ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ ਫਾਈਵ ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਹਾਂ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ punjab ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ ਜੇ ਮੈਂ ਕੁਛ ਗਲਤ ਕਰਦੀ ਆ, ਮੈਂ ਕੁਛ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਛ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ। ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ।
ਅੱਧੇ ਸਾਰਾ punjab, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਔਰ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੀ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ, ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਜ਼, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰ- ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ।
ਸਤਿ ਸ਼੍ਰੀ ਅਕਾਲ ਦੋਸਤੋ, ਲੰਘੇ ਦਿਨੀ ਬਠਿੰਡਾ ਦੇ ਇੱਕ ਪ੍ਰਾਈਵੇਟ ਮੈਡੀਕਲ ਕਾਲਜ ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਜੋ ਕਿ ਆਈ ਟੈਨ ਗ੍ਰੈਂਡ ਸੀ, ਉਸ ਦੀ ਪਿਛਲੀ ਸੀਟ ਤੇ ਇੱਕ ਔਰਤ ਦੀ ਗਲੀ ਸੜੀ ਲਾਸ਼ ਮਿਲੀ। ਪਤਾ ਲੱਗਿਆ ਹੈ ਕਿ ਜਦੋਂ ਇਸ ਦੀ ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਦੋ ਤਿੰਨ ਦਿਨ ਪੁਰਾਣੀ ਇਹ ਲਾਸ਼ ਸੀ, ਜਿਸ ਦਾ ਕਤਲ ਹੋਇਆ ਜਾਪਦਾ ਸੀ ਮੁੱਢਲੀ ਜਾਂਚ ਦੇ ਵਿੱਚ। ਪਰ ਹੁਣ ਉਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਹੋਈ ਤਾਂ ਪਤਾ ਲੱਗਿਆ ਕਿ ਸੋਸ਼ਲ ਮੀਡੀਆ ਤੇ ਕਮਲ ਕੌਰ ਭਾਬੀ ਦੇ ਨਾਂ ਨਾਲ ਮਸ਼ਹੂਰ ਇਹ ਇੰਸਟਾਗ੍ਰਾਮ ਇਨਫਲੂਐਂਸਰ, ਜੋ ਕਿ ਕੰਚਨ ਕੁਮਾਰੀ ਦੇ ਨਾਂ ਦੇ ਨਾਲ ਇੱਕ ਬਿਹਾਰ ਦੀ ਵਸਨੀਕ ਸੀ, ਜੋ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੀ ਸੀ ਜਿਸ ਨੂੰ ਕਿ ਆਮ ਪਰਿਵਾਰਾਂ ਦੇ ਵਿੱਚ ਨਹੀਂ ਦੇਖਿਆ ਜਾ ਸਕਦਾ, ਜਿਸ ਕਰਕੇ ਕਈ ਵਾਰ ਸਿੰਘਾਂ ਵੱਲੋਂ ਉਸ ਨੂੰ ਸਮਝਾਇਆ ਵੀ ਗਿਆ ਸੀ, ਪਰ ਆਪਣੇ ਕੰਟੈਂਟ ਤੇ ਉਸ ਵੱਲੋਂ ਕੋਈ ਵੀ ਸੁਧਾਰ ਨਹੀਂ ਕੀਤਾ ਗਿਆ ਅਤੇ ਇਸ ਕਤਲ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਲਈ ਗਈ ਅਤੇ ਲਾਈਵ ਆ ਕੇ ਉਹਨਾਂ ਨੇ ਕੁਝ ਹੋਰ ਲੋਕਾਂ ਨੂੰ ਵੀ ਚੈਲੰਜ ਕਰ ਦਿੱਤਾ ਕਿ ਅਗਲਾ ਨੰਬਰ ਤੁਹਾਡਾ ਲੱਗ ਸਕਦਾ ਹੈ ਅਤੇ ਇੱਕ ਕੁੜੀ ਦਾ ਸੋਧਾ ਹੋਰ ਲਾਉਣ ਦੀ ਵੀ ਗੱਲ ਕਹੀ ਗਈ, ਜੋ ਕਿ ਸੋਸ਼ਲ ਮੀਡੀਆ ਤੇ ਪ੍ਰੀਤ ਜੱਟੀ ਦੇ ਨਾਂ ਨਾਲ ਮਸ਼ਹੂਰ ਹੈ, ਜਿਸ ਨੇ ਇੱਕ ਟੈਟੂ ਬਣਵਾਇਆ ਹੋਇਆ ਜੋ ਉਸ ਦੀ ਪਹਿਚਾਣ ਹੈ। ਤੇ ਇਹ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਦੀ ਲਾਈਵ ਸਾਹਮਣੇ ਆਉਣ ਤੋਂ ਬਾਅਦ ਹੁਣ ਇਹ ਪ੍ਰੀਤ ਜੱਟੀ ਨਾਂ ਦੀ ਕੁੜੀ ਵੀ ਸਾਹਮਣੇ ਆਈ ਹੈ, ਜਿਸ ਨੇ ਕਿਹਾ ਕਿ ਉਸ ਨੇ ਪਹਿਲਾਂ ਵੀ ਮਾਫੀ ਮੰਗੀ ਹੈ, ਉਹ ਸਿਰਫ ਤਾਂਤਰਿਕਾਂ ਦੀਆਂ ਵੀਡੀਓਜ਼ ਪਾਉਂਦੀ ਸੀ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਣ ਵਾਲੀਆਂ, ਜੋ ਕਿ ਉਸਨੇ ਬੰਦ ਕਰ ਦਿੱਤੀਆਂ ਨੇ ਤੇ ਮਾਫੀ ਵੀ ਮੰਗ ਲਈ ਹੈ। ਤੇ ਉਸ ਤੋਂ ਬਾਅਦ ਕੁਝ ਹੋਰ ਲੋਕ ਵੀ ਅਜਿਹੇ ਸਾਹਮਣੇ ਆਏ ਨੇ ਜਿਨ੍ਹਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਸਾਥੀ ਸਿੰਘਾਂ ਵੱਲੋਂ ਕਮਲ ਕੌਰ ਉਰਫ ਕੰਚਨ ਕੁਮਾਰੀ ਕੰਚਨ ਤਿਵਾੜੀ ਤੇ ਪਾਈ ਗਈ ਕਾਰਵਾਈ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਤੋਂ ਮੁਆਫੀ ਮੰਗੀ ਹੈ। ਪਰ ਉੱਥੇ ਹੀ ਇੱਕ ਕੁੜੀ ਜੋ ਕਿ ਦੀਪਿਕਾ ਲੂਥਰਾ ਦੇ ਨਾਂ ਦੇ ਨਾਲ ਸੋਸ਼ਲ ਮੀਡੀਆ ਤੇ ਲੋਕਾਂ ਦੀਆਂ ਪ੍ਰਮੋਸ਼ਨ ਕਰਦੇ ਹੋਏ ਵੀਡੀਓਜ਼ ਬਣਾਉਂਦੀ ਹੈ, ਹਾਲਾਂਕਿ ਪਹਿਲਾਂ ਉਹ ਵੀ ਆਪੱਤੀਜਨਕ ਵੀਡੀਓਜ਼ ਬਣਾਉਂਦੀ ਸੀ, ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਵਾਰ ਸਮਝਾਇਆ ਗਿਆ, ਜਿਸ ਤੋਂ ਬਾਅਦ ਉਸ ਨੇ ਆਪਣੇ ਕੰਟੈਂਟ ਦੇ ਵਿੱਚ ਸੁਧਾਰ ਕਰਦੇ ਹੋਏ ਹੁਣ ਸਹੀ ਤਰੀਕੇ ਨਾਲ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇਹ ਦਾਅਵਾ ਖੁਦ ਦੀਪਿਕਾ ਲੂਥਰਾ ਨੇ ਕੀਤਾ ਤੇ ਹੁਣ ਉਸ ਨੇ ਕਿਹਾ ਕਿ ਉਸ ਨੂੰ ਕੁਝ ਲੋਕਾਂ ਵੱਲੋਂ ਫੋਨ ਕਾਲ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਉਹ ਇੱਕ ਪਹਿਲੀ ਕੁੜੀ ਹੈ ਜਿਸ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮੋਰਚਾ ਖੋਲ੍ਹਿਆ ਹੈ, ਪਰ ਉੱਥੇ ਜ਼ਿਆਦਾਤਰ ਲੋਕ ਮੁਆਫੀ ਹੀ ਮੰਗ ਰਹੇ ਨੇ ਤੇ ਇਸ ਮੁਸੀਬਤ ਦੇ ਵਿੱਚੋਂ ਨਿਕਲਣਾ ਚਾਹੁੰਦੇ ਨੇ। ਸੋ ਆਓ ਤੁਹਾਡੇ ਸਾਹਮਣੇ ਵੀਡੀਓਜ਼ ਰੱਖਦੇ ਹਾਂ। ਬਾਕੀ ਸਾਰੇ ਮਾਮਲੇ ਦੇ ਵਿੱਚ ਤੁਹਾਨੂੰ ਕੌਣ ਸਹੀ ਲੱਗਦਾ ਹੈ? ਜੇਕਰ ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਸਹੀ ਆ ਤਾਂ ਕਮੈਂਟਾਂ ਦੇ ਵਿੱਚ ਇਹ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਬਾਕੀ ਇਨਫਲੂਐਂਸਰ ਸਹੀ ਨੇ, ਜੋ ਕਮਲ ਕੌਰ ਦਾ ਕਤਲ ਹੋਇਆ ਉਹ ਗਲਤ ਸੀ, ਉਸ ਦਾ ਕੰਟੈਂਟ ਤੁਹਾਨੂੰ ਪਸੰਦ ਹੈ ਤਾਂ ਕਮੈਂਟਾਂ ਦੇ ਵਿੱਚ ਬੀ ਟਾਈਪ ਕਰਨਾ। ਕਿਉਂਕਿ ਇਹ ਵੀ ਹੈਰਾਨਗੀ ਦੀ ਗੱਲ ਰਹੀ ਕਿ ਚਾਰ ਲੱਖ ਦੇ ਕਰੀਬ ਇੰਸਟਾਗ੍ਰਾਮ ਫੋਲੋਅਰ ਵਾਲੀ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ, ਜਿਸ ਦੇ ਅੰਤਿਮ ਸੰਸਕਾਰ ਤੇ ਤਿੰਨ ਜਣੇ ਵੀ ਨਹੀਂ ਪੁੱਜੇ, ਸਿਰਫ ਉਸਦੀ ਮਾਂ ਅਤੇ ਭੈਣ ਨੇ ਹੀ ਅੰਤਿਮ ਸੰਸਕਾਰ ਕੀਤਾ। ਬਹੁਤ ਵੱਡੀ ਹੈਰਾਨਗੀ ਦੀ ਗੱਲ ਹੈ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਵਾਇਰਲ ਹੋ ਰਹੀਆਂ ਵੀਡੀਓਜ਼।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਸਾਰੀ ਸੰਗਤ ਤੋਂ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ, ਕਿਉਂਕਿ ਅਸੀਂ ਆਪਦੇ ਚੈਨਲ ਦੇ ਉੱਤੇ ਪੇਂਡੂ ਜੱਟ ਰਿਕਾਰਡਸ ਤੇ ਅਸੀਂ ਕੁਛ ਕੁ ਵੀਡੀਓ ਪਾਈਆਂ ਸੀ ਜਿਨ੍ਹਾਂ ਦੇ ਵਿੱਚ ਅਸ਼ਲੀਲ ਸੀਨ ਪਾਏ ਗਏ ਸੀ। ਅਸਲ ਦੇ ਵਿੱਚ ਕੀ ਆ, ਸਾਡੇ ਅਕਲ ਤੇ ਪਰਦਾ ਪੈ ਗਿਆ ਸੀ, ਅਸੀਂ ਰਸਤਾ ਭਟਕ ਗਏ ਸੀ ਤੇ ਅਸੀਂ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ।
ਤੇ ਇੱਕ ਗੱਲ ਹੋਰ ਕਹਿਣੀ ਸੀਗੀ ਜੀ, ਅਸੀਂ ਪਹਿਲਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ ਸੀਗੇ ਤੇ ਜਿੰਨਾ ਕਰਕੇ ਉਹ ਵੀਡੀਓ ਨੂੰ ਰਿਸਪੌਂਸ ਨਾ ਆਉਣ ਕਰਕੇ ਅਸੀਂ ਇਹ ਗਲਤ ਰਸਤਾ ਚੁਣਿਆ। ਸਾਡੀ ਅਕਲ ਤੇ ਇਹੋ ਜਿਹਾ ਪਰਦਾ ਪਿਆ, ਸਾਨੂੰ ਕੁਝ ਨਹੀਂ ਸੁੱਝਿਆ। ਅਸੀਂ ਨੇ ਸੋਚਿਆ ਵੀ ਜੇ ਅਸੀਂ ਗਲਤ ਵੀਡੀਓ ਪਾਵਾਂਗੇ ਤਾਂ ਅਸੀਂ ਸ਼ਾਇਦ ਹਨਾ ਚੱਲ ਪਾਵਾਂਗੇ, ਤਾਂ ਸਾਡੀ ਵੀਡੀਓ ਵਧੀਆ ਚੱਲ ਪਾਣਗੇ, ਸਾਡੇ ਤਾਂ ਖਰਚਾ ਵੀ ਨਹੀਂ ਮੁੜਦਾ ਸੀਗਾ। ਤੇ ਅਸੀਂ ਨੇ ਸੋਚਿਆ ਗਲਤ ਵੀਡੀਓ ਪਾਉਣ ਨਾਲ ਸਾਡੀ ਵੀਡੀਓ ਵਧੀਆ ਚੱਲ ਪਊਗੀ। ਚਲੋ ਤੁਹਾਨੂੰ ਪਤਾ ਹੀ ਆ, ਅਸੀਂ ਕੋਈ ਵੱਡੇ ਘਰੋਂ ਤਾਂ ਹੈ ਨਹੀਂਗੇ, ਅਸੀਂ ਠੀਕ ਠਾਕ ਘਰੋਂ ਹੀ ਹਾਂ। ਤੇ ਸਾਨੂੰ ਐਵੇਂ ਸੀਗਾ ਵੀ ਗਲਤ ਵੀਡੀਓ ਨਾਲ ਅਸੀਂ ਜੇ ਥੋੜ੍ਹੇ ਬਹੁਤੇ ਵੀ ਚੱਲ ਪਏ, ਅਸੀਂ ਸਿੱਧੀਆਂ ਵੀਡੀਓ ਪਾਉਣ ਲੱਗ ਜਾਂਗੇ, ਸਹੀ ਸਾਫ਼ ਸੁਥਰੀਆਂ। ਤੇ ਹੁਣ ਅਸੀਂ ਤੁਹਾਡੇ ਤੋਂ ਗਲਤੀ ਮੰਨਦੇ ਹਾਂ, ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਤੇ ਸਾਨੂੰ ਆਪਣੇ ਬੱਚੇ ਸਮਝ ਕੇ ਤੇ ਸਾਨੂੰ ਮਾਫ ਕਰੀਓ, ਤੇ ਅੱਗੇ ਤੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ।
ਸਾਰੀ ਸੰਗਤ ਤੋਂ ਤੇ ਬਾਬਾ ਜੀ ਤੋਂ ਦੋਨੇ ਹੱਥ ਜੋੜ ਕੇ ਗਲਤੀ ਮੰਨਦੇ ਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਦਾਸ ਪੁਸ਼ਪਿੰਦਰ ਸਿੰਘ ਮੁਕਤਸਰ ਸਾਰੀ ਸੰਗਤ ਨੂੰ, ਸਿੱਖ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਇੱਕ ਵੇਸਵਾ ਜੋ ਕਮਲ ਕੌਰ ਦੇ ਨਾਂ ਨਾਲ ਜਾਣੀ ਜਾਂਦੀ ਸੀ, ਮਸ਼ਹੂਰੀ ਸੋਸ਼ਲ ਮੀਡੀਆ ਤੇ, ਤੇ ਕਾਫੀ ਸਾਲਾਂ ਤੋਂ ਸਾਡੇ ਨੂੰ ਬਾਰ-ਬਾਰ ਅਗਾਹ ਕਰਨ ਦੇ ਬਾਵਜੂਦ ਵੀ ਬਹੁਤ ਗੰਦ ਪਾ ਰਹੀ ਸੀ ਤੇ ਨਿਊ ਜਨਰੇਸ਼ਨ ਵਾਸਤੇ ਇੱਕ ਬਹੁਤ ਗਲਤ ਮੈਸੇਜ ਦੇ ਰਹੀ ਸੀ। ਤੇ ਫਿਰ ਸਿੰਘਾਂ ਨੇ ਸੇਵਾ ਲਈ ਆ ਤੇ ਸਾਨੂੰ ਸੁਭਾਗ ਇਹ ਪ੍ਰਾਪਤ ਹੋਇਆ ਵੀ ਆਪਾਂ ਇਹੋ ਜਿਹੀ ਇੱਕ ਗੰਦ ਨੂੰ ਇਸ ਦੁਨੀਆ ਤੋਂ ਚੱਕਿਆ ਏ। ਤੇ ਆਉਣ ਵਾਲੇ ਸਮੇਂ ਵਿੱਚ ਵੀ ਹੋਰ ਵੀ ਇੱਦਾਂ ਦੀਆਂ ਜਿਹੜੀਆਂ ਗੰਦ ਪਾ ਰਹੀਆਂ ਸੋਸ਼ਲ ਮੀਡੀਆ ਉੱਤੇ, ਉਹਨਾਂ ਦਾ ਸੋਧਾ ਇੱਦਾਂ ਲੱਗਦਾ ਰਹੇਗਾ। ਸੋ ਮੇਰੀ ਚੇਤਾਵਨੀ ਹੈ ਵੀ ਬੰਦੇ ਬਣੋ, ਗੰਦ ਪਾਉਣੋਂ ਹਟ ਜਾਓ, ਖਾਸ ਕਰ ਜਿਹੜੀਆਂ ਨਵੀਆਂ ਬੀਬੀਆਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ। ਇਹ ਤੁਹਾਡੇ ਲਈ ਇੱਕ ਬਹੁਤ ਤਗੜਾ ਮੈਸੇਜ ਹੈ, ਇਹ ਜਿਹੜਾ ਆਪਾਂ ਧਰਤੀ ਤੋਂ ਗੰਦ ਚੱਕਤਾ ਏ।
ਇਸੇ ਰਾਹ ਪੈਣਾ ਹੀ ਨਾ, ਫਿਰ ਇੱਕ ਕੰਮ ਕਰ, ਫਿਰ ਜਾਂ ਤੇ ਇੱਕ ਸ਼ਰਾਬ ਦਾ ਗਲਾਸ ਫੜ ਕੇ ਨਾ ਹੱਥ 'ਚ ਵੀਡੀਓ ਪਾ ਦੇ, ਫਿਰ ਜਾਂ ਤੇਰੇ ਹੱਥ 'ਚ ਸ਼ਰਾਬ ਦਾ ਗਲਾਸ ਰਹਿ ਜਾਏਗਾ ਜਾਂ ਦੁਨੀਆ ਤੇ ਅਸੀਂ ਰਹਿ ਜਾਂਗੇ।
ਉਹ ਤੇ ਬਾਬਾ ਜੀ ਤੁਸੀਂ ਤੁਸੀਂ ਕਹਿ ਰਹੇ ਹੋ, ਠੀਕ ਹੈ, ਮੈਂ ਤਾਂ ਕਹਿ ਹੀ ਨਹੀਂ ਰਿਹਾ, ਮੈਂ ਤਾਂ ਤੁਹਾਨੂੰ ਆਪਣੀ ਸਿਚੁਏਸ਼ਨ ਦੱਸ ਰਿਹਾ।
ਮੈਂ ਤੇ ਫਿਰ ਤੈਨੂੰ ਸਿੱਧੀ ਗੱਲ ਕਹਿਣ ਡਿਆ, ਜੇ ਤੈਨੂੰ ਇਸ ਚੀਜ਼ ਦਾ ਨਾ, ਜੇ ਤੈਨੂੰ ਪੰਜ ਰਤਨੀ ਦਾ, ਤੂੰ ਪੰਜ ਰਤਨੀ ਫਿਰ ਹੁਣ ਹੁਣ ਤੂੰ ਗੱਲ ਸੁਣ, ਤੂੰ ਹੱਥ 'ਚ ਪੰਜ ਰਤਨੀ ਰੱਖ ਕੇ ਵਿਖਾ ਦੇ, ਠੀਕ ਹੈ ਨਾ? ਜਾਂ ਤੇਰੇ ਹੱਥ 'ਚ ਪੰਜ ਰਤਨੀ ਰਹੇਗੀ ਤੇ ਜਾਂ ਫਿਰ ਅਸੀਂ ਰਵਾਂਗੇ। ਲੈ ਰਹਿ ਗਈ ਤੇਰੇ ਨਾਲ ਜ਼ਬਾਨ ਹੋ ਗਈ।
ਬਾਬਾ ਜੀ, ਮੈਂ ਤਾਂ ਤੁਹਾਨੂੰ ਸਿਚੁਏਸ਼ਨ ਦੱਸੀ ਆਪਣੀ, ਮੇਰੀ ਸਿਚੁਏਸ਼ਨ ਆ, ਮੇਰੀ ਸਿਚੁਏਸ਼ਨ ਆ, ਮੈਂ ਤਾਂ
ਮੈਂ ਤੇਰੀ ਸਿਚੁਏਸ਼ਨ ਦੀ ਨਹੀਂ ਗੱਲ ਕਰਦਾ, ਮੈਂ ਤੈਨੂੰ ਗੱਲ ਕਿਹੜੀ ਕਹੀ ਹੈ? ਮੈਂ ਤੈਨੂੰ ਹੋਰ ਵੀਡੀਓ ਕਿਹਾ ਤੂੰ ਆਹ ਪ੍ਰਮੋਸ਼ਨ ਨਹੀਂ ਕਰਨੀ, ਇਹ ਨਹੀਂ ਕਰਨੀ, ਉਹ ਨਹੀਂ ਕਰਨੀ?
ਹਾਂ ਹੂੰ।
ਤੈਨੂੰ ਬੰਦਿਆਂ ਵਾਂਗੂ ਇੱਕ ਗੱਲ ਕਹੀ ਹੈ ਵੀ ਠੇਕੇ ਤੇ ਜਾ ਕੇ ਮੁੜ ਕੇ ਵੀਡੀਓ ਨਾ ਬਣਾ ਦੀ।
ਚਲੋ ਮਹਾਰਾਜ ਕਰ ਦਿੰਦੇ ਆ ਜੀ। ਚਲੋ ਠੀਕ ਹੈ ਜੀ,
ਬੰਦਿਆਂ ਵਾਂਗੂ ਹਟਦਾ ਕਿ ਨਹੀਂ ਹਟਦਾ?
ਓਕੇ ਹੈ ਜੀ।
ਮੈਨੂੰ ਇੱਕ ਦੋ ਚੀਜ਼ਾਂ ਜਵਾਬ ਦੇ ਦੇ ਬਸ।
ਨਹੀਂ, ਮੈਂ ਤਾਂ ਤੁਹਾਨੂੰ ਕਹਿ ਰਿਹਾ ਮੈਂ ਡਿਲੀਟ ਕਰ ਦਿੰਦਾ ਵੀਡੀਓ, ਮੈਂ ਤਾਂ ਤੁਹਾਨੂੰ ਕਹਿ ਮੈਂ ਤਾਂ ਤੁਹਾਨੂੰ।
ਮੁੜ ਕੇ ਇਹ ਕੰਮ ਨਾ ਹੋਵੇ, ਮੈਂ ਤੈਨੂੰ ਗੱਲ ਦੱਸਤੀ ਆ, ਮੁੜ ਕੇ ਤੂੰ ਜਿਹੜਾ ਪੰਜ ਰਤਨੀ ਪੰਜ ਰਤਨੀ ਕਰਦਾ ਫਿਰਦਾ, ਰਤਨ ਰੁਤਨ ਜੇ ਤੇਰੇ ਇੱਥੇ ਹੀ ਖਿਲਾਰ ਦੇਣੇ ਆ।
ਉੱਥੇ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਕਮਲ ਕੌਰ ਤੇ ਪਾਈ ਗਈ ਇਸ ਕਾਰਵਾਈ ਤੋਂ ਬਾਅਦ ਸੋਸ਼ਲ ਮੀਡੀਆ ਤੇ ਤਕਰੀਬਨ ਅਠਾਨਵੇਂ ਪਰਸੈਂਟ ਦੇ ਕਰੀਬ ਲੋਕਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਸਪੋਰਟ ਮਿਲ ਰਹੀ ਹੈ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਭਾਨਾ ਸਿੱਧੂ ਅਤੇ ਨਵਦੀਪ ਸਿੰਘ ਜਲਵੇੜਾ, ਜਿਸ ਨੂੰ ਵਾਟਰ ਕੈਨਨ ਵਾਲੇ ਨੌਜਵਾਨ ਨਾਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਉਹ ਵੀ ਚਰਚਾ ਦੇ ਵਿੱਚ ਹਨ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸਪੋਰਟ ਕਰ ਰਹੇ ਨੇ। ਤੇ ਭਾਨਾ ਸਿੱਧੂ ਨੇ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਆਪਣੀ ਇੱਕ ਪਹਿਲੀ ਤਸਵੀਰ ਸ਼ੇਅਰ ਕਰਦੇ ਹੋਏ ਉਸ 'ਤੇ ਗੀਤ ਲਾ ਕੇ ਸ਼ੇਅਰ ਕੀਤਾ, ਆਪਣੀ ਕੌਮ ਲਈ ਲੜਨਾ ਪੁੱਤਾ ਵੇ ਅੱਤਵਾਦ ਨਹੀਂ ਹੁੰਦਾ। ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਦੱਸਿਓ। ਤੇ ਆਓ ਦੇਖੋ ਨਵਦੀਪ ਸਿੰਘ ਜਲਵੇੜਾ ਨੇ ਕੀ ਕਿਹਾ ਅੰਮ੍ਰਿਤਪਾਲ ਸਿੰਘ ਦੀ ਇਸ ਕਾਰਵਾਈ ਬਾਰੇ।
ਭਾਈ ਅੰਮ੍ਰਿਤਪਾਲ ਮਹਿਰੋਂ ਦਾ ਦਿਲੋਂ ਧੰਨਵਾਦ ਹੈ ਬਾਬਾ ਜੀ, ਜਿਹੜੀ ਸਿੰਘਾਂ ਨੇ ਇਹ ਬਈਅਣ ਗੱਡੀ ਚਾੜੀ ਆ। ਤੇ ਹਰ ਇੱਕ punjabi ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਖੜਨਾ ਚਾਹੀਦਾ, ਜਿਨ੍ਹਾਂ ਦੇ ਘਰਾਂ 'ਚ ਬੱਚੇ ਨੇ, ਧੀਆਂ ਭੈਣਾਂ ਨੇ, ਜਿਹੜੇ ਚਾਹੁੰਦੇ ਨੇ punjab ਗੁਰੂਆਂ ਪੀਰਾਂ ਦੀ ਪੈੜਾਂ ਤੇ ਚੱਲੇ, ਸਾਡੇ ਬੱਚੇ ਸਾਡੇ ਸ਼ਹੀਦਾਂ ਦੀ ਪੈੜਾਂ ਤੇ ਚੱਲਣ, ਸਾਡੇ ਇਤਿਹਾਸ ਤੋਂ ਸਿੱਖਣ, ਨਾ ਕਿ ਇਹਨਾਂ ਗੰਦਾਂ ਤੋਂ ਲੱਚਰਤਾ ਫੈਲਾਉਣ ਵਾਲਿਆਂ ਤੋਂ।
ਇਹ ਇਕੱਲੇ ਕੁੜੀਆਂ ਦੀ ਗੱਲ ਨਹੀਂ ਹੈਗੀ, ਅਸੀਂ ਬਥੇਰੇ ਮੁੰਡੇ ਵੀ ਦੇਖਦੇ ਹਾਂ, ਬਥੇਰੇ ਪੇਜ ਨੇ ਹਨਾ, ਅੱਜ ਅਸੀਂ ਸ਼ੇਅਰ ਕਰਦੇ ਆ ਨਾ, ਜਿਹੜੇ ਗਾਲਾਂ ਕੱਢਦੇ ਨੇ, ਗੰਦ ਬੋਲਦੇ ਨੇ ਬਹੁਤ ਜ਼ਿਆਦਾ, ਬਾਹਰ ਤੋਂ ਵੀ ਵੀਡੀਓਜ਼ ਪੈਂਦੀਆਂ ਨੇ। ਬਾਈ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ, ਇਹਨਾਂ ਨੂੰ ਇਹ ਇਹ ਸਿਸਟਮ ਬੰਦ ਹੋਣਾ ਚਾਹੀਦਾ, ਬਹੁਤ ਗੰਦਾ ਅਸਰ ਪੈਂਦਾ ਆ, ਠੀਕ ਹੈ। ਕਿਉਂਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਆ ਨਾ, ਬਹੁਤ ਉੱਚਾ ਸੁੱਚਾ ਆ। ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਅਸੀਂ ਮੰਨਦੇ ਆ ਭਾਈ, ਪਰ ਇੱਕ ਚੀਜ਼ ਦੀ ਲਿਮਟ ਹੁੰਦੀ ਆ ਸਮਾਜ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ, ਕੱਲ੍ਹ ਨੂੰ ਸਾਡੇ ਬੱਚੇ ਕੀ ਸਿੱਖਣਗੇ। ਇਹ ਥੋੜੀ ਆ ਗਿਆ ਵੀ ਫੋਨ ਹੱਥ 'ਚ ਆ ਗਿਆ ਵੀ ਪਾ ਲਓ ਗੰਦ ਸਾਰਾ ਦਿਨ ਹੈ ਨਾ, ਬੋਲੀ ਜਾਓ ਹੈ ਨਾ, ਸ਼ਾਰਟਕਟ ਲੱਭ ਲਓ ਭਾਈ, ਗਾਲਾਂ ਕੱਢ ਲਓ ਫੋਨ ਦੇ ਅੰਦਰ ਹੈ ਨਾ। ਕੁੜੀਆਂ ਵੀ ਮੁੰਡੇ ਸਾਰੇ ਹੀ ਕਰਦੇ ਨੇ, ਅਸੀਂ ਦੇਖਦੇ ਆ, ਪਰ ਜਿਹੜਾ ਇਹ ਕੰਮ ਹੋਇਆ ਨਾ, ਇਹ ਨੱਥ ਪਾਊਗਾ ਇਸ ਗੰਦ ਨੂੰ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ। ਤੇ ਰਹੀ ਗੱਲ ਕੇਸਾਂ ਦੀ ਤੇ ਜੇਲ੍ਹਾਂ ਦੀ, ਤੇ ਮਰਦ ਜੇਲ੍ਹਾਂ 'ਚ ਜਾਇਆ ਕਰਦੇ ਨੇ, ਤੇ ਜਿਹੜੇ ਚੜ੍ਹਦੀ ਕਲਾ ਵਾਲੇ ਕੰਮ ਕਰਕੇ ਜਾਇਆ ਕਰਦੇ ਨੇ ਨਾ, ਉਹਨਾਂ ਦੀ ਜੇਲ੍ਹਾਂ 'ਚ ਵੀ ਚੜ੍ਹਦੀ ਕਲਾ ਹੁੰਦੀ ਆ। ਤੇ ਅਸੀਂ ਨਾਲ ਖੜੇ ਆ ਭਰਾ ਦੀ, ਭਰਾ ਦੇ ਜਦੋਂ ਵੀ ਸਾਨੂੰ ਸਾਡੇ ਸਾਡੀ ਕਿਤੇ ਲੋੜ ਹੋਊਗੀ ਅਸੀਂ ਹਾਜ਼ਰ ਹੋਵਾਂਗੇ। ਤੇ ਸਾਰਿਆਂ ਨੂੰ ਨਾਲ ਖੜਨ ਦੀ ਲੋੜ ਅੱਜ। ਤੇ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ, ਤੇ ਹੁਣ ਬਾਬਾ ਮਿਹਰ ਕਰੇ ਵੀ ਇਸ ਗੰਦ ਨੂੰ ਨਾ ਨੱਥ ਪਵੇ ਪੰਜਾਬ ਦੇ ਅੰਦਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।